ਜਪ ਜਪ ਜੀ ਦਾ ਜਿਹੜੇ ਬੰਦੇ ਜਪਦੇ ਹਮੇਸ਼। ਸ਼ਬਦ ਹਜ਼ਾਰੇ ਰਹਿ ਰਾਸ ਤੇ ਆਨੰਦ ਸਾਹਿਬ ਕੱਟ ਦੇਣ ਸਗਲੇ ਕਲੇਸ਼। ਸੰਗਤ ਜੀ ਕੱਟ ਦੇਣ ਸਗਲੇ ਕਲੇਸ਼।
ਕੀਰਤਨ ਸੋਹਿਲਾ ਤਮਾਮ ਦੁੱਖ ਦੂਰ ਕਰੇ ਆਸਾ ਪੂਰੇ ਆਸਾ ਜੀ ਦੀ ਵਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਚ ਪਾਰ।
ਸੁਖਮਨੀ ਸਾਹਿਬ ਸੁਖ ਦੇਵੇ ਦੁਖੀ ਆਤਮਾ ਨੂੰ ਕੱਟਦੀ ਚੌਰਾਸੀਆਂ ਦੇ ਗੇੜ। ਭਗਤ ਕਬੀਰ ਤੇ ਫਰੀਦ ਦੇ ਸਲੋਕ ਜਿਹੜੇ ਦੇਨ ਸਾਰੇ ਝਗੜੇ ਨਬੇੜ। ਸੰਗਤ ਜੀ ਦੇਨ ਸਾਰੇ ਝਗੜੇ ਨਬੇੜ।
ਸ੍ਰੀ ਰਾਗ ਮਾਝ ਗੌੜੀ ਗੂਜਰੀ ਤੁਖਾਰੀ ਰਾਗ ਜੀ ਦੇ ਵਿੱਚ ਸਾਰੰਗ ਮਲਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਸੋਰਠ ਬਿਹਾਗੜਾ ਬਸੰਤ ਕਲਿਆਣ ਪੈਰੋਂ ਮਾਰੂ ਪਰ ਬਾਕੀ ਜਿਹੜੇ ਗਾਉਣ। ਟੋਡੀ ਤੇ ਤਿਲੰਗ ਸੂਹੀ ਗੋਣ ਨਟ ਮਾਲੀ ਗੌੜਾ ਭੱਟਾਂ ਦੇ ਸਵਈਏ ਠੰਡ ਪਾਉਣ। ਸੰਗਤ ਜੇ ਭੱਟਾਂ ਦੇ ਸਵਈਏ ਠੰਡ ਪਾਉਣ।
ਰਾਮ ਕਲੀ ਸਦ ਵੱਡ ਹੰਸ ਤੇ ਬੈਰਾੜੀ ਰਾਗ ਜੈਤ ਸਰੀ ਮੱਧ ਵਿੱਚ ਕਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਰਾਮਾਨੰਦ ਧੰਨ ਰਵਿਦਾਸ ਪੀਪਾ ਬਾਲਮੀਕ ਬਿਦਰ ਸੁਦਾਮ ਪ੍ਰਹਿਲਾਦ। ਨਾਰਸੀ ਤਰੂ ਤੇ ਅਜਾਮਲ ਰਾਜਾ ਹਰੀ ਚੰਦ ਆਉਂਦੇ ਗੁਰਬਾਣੀ ਵਿੱਚੋਂ ਯਾਦ। ਸੰਗਤ ਜੀ ਆਉਂਦੇ ਗੁਰਬਾਣੀ ਵਿੱਚੋਂ ਯਾਦ।
ਬੇਣੀ ਤੇਰ ਲੋਚਨ ਭਗਤ ਨਾਮਦੇਵ ਸੈਣ ਸਦਨੇ ਦਾ ਜਿੱਥੇ ਸਤਕਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਸੰਸਕ੍ਰਿਤ ਦੱਖਣੇ ਬਿਲਾਵਲ ਚਾਉ ਬੋਲਿਆਂ ਨੂੰ ਗਾਈਏ ਸਿੱਧ ਗੋਸ਼ਟਾਂ ਦੇ ਨਾਲ। ਜੋੜੀਏ ਸੁਰਤ ਜਤ ਨਾਸਰੀ ਧਿਆਨ ਧਰ ਤਨ ਮਨ ਹੋ ਜਵੇ ਨਿਹਾਲ। ਸੰਗਤ ਜੇ ਤਨ ਮਨ ਹੋ ਜਵੇ ਨਿਹਾਲ।
ਬਾਰਾਂ ਮਾਹਾਂ ਥਿਤ ਵਾਰ ਰੁੱਤਾਂ ਦੇ ਪੰਜਾਬੀ ਬੋਲੀ ਆਵੇ ਵਿੱਚੋਂ ਦੇਸ਼ ਦਾ ਪਿਆਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਜੈ ਜਵੰਤੀ ਕਾਨੜਾ ਗੰਧਾਰੀ ਤੇ ਕੇਦਾਰਾ ਗਾਥਾ ਅੰਤ ਵਿੱਚ ਵਾਰਾਂ ਤੇ ਵਧੇਕਾ। ਭੋਗ ਦੇ ਸ਼ਲੋਕ ਨਾਮ ਪਾਤਸ਼ਾਹ ਵਿਚਾਰੇ ਜਿਹੜੇ ਹਿਰਦੇ ਵਸਾਉਣੇ ਚਾਹੀਏ ਠੀਕ ਆ ਸੰਗਤ ਜੀ, ਹਿਰਦੇ ਵਸਾਉਣੇ ਚਾਹੀਏ ਠੀਕ ਆ।
ਰਾਗ ਮਾਲਾ ਸੁਣ ਕੇ ਮੁਦਾਵਣੀ ਵਸਾ ਕੇ ਮਨ ਹੁੰਦਾ ਏ ਸਜੀਵ ਦਾ ਉਧਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ ਗੁਰੂ ਗ੍ਰੰਥ, ਚੌਹਾਂ ਵਰਨਾਂ ਨੂੰ ਉਪਦੇਸ਼। ਸੱਚਖੰਡ ਜਾਣ ਤੋਂ ਹਜੂਰ ਸਾਹਿਬ ਪਹਿਲਾਂ ਜਿਹਨੂੰ ਗੱਦੀ ਦੇ ਗਏ ਗੁਰੂ ਦਸ਼ਮੇਸ਼ ਸੰਗਤ ਜੀ, ਗੱਦੀ ਦੇ ਗਏ ਗੁਰੂ ਦਸ਼ਮੇਸ਼।
ਮਾਨਿਓ ਗੁਰੂ ਗ੍ਰੰਥ ਪੰਥ ਨੂੰ ਢੰਡੋਰਾ ਦੇ ਗਏ, ਸ਼ੇਰਪੁਰੀ ਕਰੇ ਸਤਕਾਰ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਤੋਂ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਤੋਂ ਪਾਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।